ਸਮੇਂ ਨੇ ਸਾਡੇ ਵਿੱਚ ਵੰਡੀਆਂ ਪਾ ਦਿੱਤੀਆਂ। ਗੁਰਦੁਆਰਿਆਂ ਤੇ ਇੱਕ ਧਿਰ ਕਾਬਜ ਹੋ ਗਈ ਤੇ ਅਸੀਂ ਸਾਰੀਆਂ ਬਰਾਦਰੀਆਂ ਨੇ ਆਪਣੇ ਆਪਣੇ ਗੁਰਦੁਆਰੇ ਬਣਾ ਲਏ। ਏਡਾ ਵੱਡਾ ਪ੍ਰੋਗਰਾਮ ਜੇ ਆਪਾਂ ਸ਼ਹਿਰ ਦੇ ਵਿੱਚ ਕਰੀਏ, ਗੁਰੂ ਘਰ ਸਾਰਿਆਂ ਦੇ ਸਾਂਝੇ ਹੁੰਦੇ ਐ, ਚਾਹੇ ਦਾਣਾ ਮੰਡੀ ਹੈ, ਚਾਹੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਹੈ, ਚਾਹੇ ਦਾਣਾ ਮੰਡੀ ਹੈ ਸਾਡੀ ਕੋਟਕਪੂਰੇ ਦੀ, ਉਹ ਸਾਡੇ ਸਾਰੇ ਸ਼ਹਿਰ ਦੀ ਮਲਕੀਅਤ ਹੈ। ਸੋ ਮੇਰੀ ਇਸ ਸਰਬ ਸਾਂਝਾ ਵੈਲਫੇਅਰ ਕਮੇਟੀ ਜਿਹੜੀ ਬਣੀ ਹੈ ਔਰ ਇਹਨਾਂ ਦੇ ਜਿਹੜੇ ਸਰਪ੍ਰਸਤ ਨੇ ਜਾਂ ਸਾਰੀ ਕਮੇਟੀ ਹੈ, ਮੇਰੀ ਬੜੀ ਨਿਮਰਤਾ ਨਾਲ ਬੇਨਤੀ ਹੈ ਬਈ ਇੱਕ ਗਮਲੇ ਵਿੱਚ ਬੂਟਾ ਲੱਗਦਾ, ਫਲ ਨਹੀਂ ਦਿੰਦਾ। ਇਹੀ ਬੂਟਾ ਜੇ ਆਪਾਂ ਧਰਤੀ 'ਚ ਲਾ ਦਈਏ ਤੇ ਫਲ ਬਹੁਤ ਦਿੰਦਾ ਹੈ। ਮੈਂ ਧੰਨਵਾਦੀ ਹਾਂ, ਦਿਲ ਦੀਆਂ ਗਹਿਰਾਈਆਂ 'ਚੋਂ ਨਮਨ ਕਰਦਾ, ਸਤਿਕਾਰ ਕਰਦਾ। ਇਹੋ ਜਿਹੇ ਜਿਹੜੇ ਸਰਬ ਸਾਂਝੇ ਪ੍ਰੋਗਰਾਮ ਕੀਤੇ ਜਾਂਦੇ ਆ, ਖਾਸ ਕਰਕੇ ਨੌਜਵਾਨਾਂ ਵੱਲੋਂ, ਇਹਨਾਂ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਹ ਘੱਟ ਹੈ। ਪਰ ਇਸ ਪ੍ਰੋਗਰਾਮ ਨੂੰ ਆਪਾਂ ਸ਼ਹਿਰ ਦੇ ਲੈਵਲ ਤੇ ਲੈ ਕੇ ਜਾਈਏ, ਇਹ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ। ਮੈਨੂੰ ਜਿਹੜੀ ਕਮੇਟੀ ਕੋਈ ਹੁਕਮ ਕਰੂਗੀ ਸੇਵਾ ਲਈ, ਮੈਂ ਹਰ ਵੇਲੇ ਹਾਜ਼ਰ ਰਹੂੰਗਾ। ਜੇ ਮੇਰੇ ਵਿਚਾਰ ਨਾਲ ਕੋਈ ਸਹਿਮਤ ਨਾ ਵੀ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਜੀ ਜੱਗੂ ਪ੍ਰਧਾਨ ਨਗਰ ਕੌਂਸਲ। ਸੋ ਬੇਨਤੀ ਹੈ ਆਪ ਸਰਬੱਤ ਸੰਗਤਾਂ ਦੇ ਚਰਨਾਂ ਬੇਨਤੀ ਨੂੰ ਪ੍ਰਵਾਨ ਕਰਿਓ ਵੀ ਜਿਹੜੇ ਸਹਿਣ ਕਰ ਸਕਦੇ ਹੋ ਉਹ ਕਰਿਓ। ਜਿਵੇਂ ਵਡੇਰਾ ਸਾਹਿਬ ਜੀ ਬੈਠੇ ਆ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਭ ਤੋਂ ਪਹਿਲੇ ਨੰਬਰ ਤੇ ਖੂਨਦਾਨ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰ ਸਾਲ ਹੀ ਇਹਨਾਂ ਦਾ ਸਮਾਗਮ ਦੇ ਵਿੱਚ ਬੜਾ ਵੱਡਾ ਸਹਿਯੋਗ ਹੁੰਦਾ, ਨੌਜਵਾਨਾਂ ਨੂੰ ਨਾਲ ਲਾ ਕੇ ਜਾਂ ਕਰਮਚਾਰੀਆਂ ਨੂੰ ਨਾਲ ਲਾ ਕੇ ਗਲੀ ਦੀ ਸਾਫ਼ ਸਫਾਈ, ਸਾਰੀ ਸਾਫ਼ ਸਫਾਈ ਇੱਥੇ ਕਰਾਉਂਦੇ ਆ। ਬਹੁਤ ਬਹੁਤ ਧੰਨਵਾਦ। ਸੋ ਇੱਕ ਬੇਨਤੀ ਹੋਰ, ਕੜਾ ਜਿਹੜਾ ਆਪਣਾ ਲੰਗਰ ਚੱਲਣਾ, ਉਹ ਦੂਜੀ ਸਾਈਡ ਵੀ ਲੰਗਰ ਚੱਲਣਾ ਤੇ ਇੱਥੇ ਵੀ ਤੁਹਾਨੂੰ ਜਿਹੜੀਆਂ ਚਾਦਰਾਂ ਥੱਲੇ ਵਿਛਾਈਆਂ, ਚਾਦਰਾਂ ਇਕੱਠੀਆਂ ਕਰਕੇ ਸੋ ਇੱਥੇ ਤੁਸੀਂ ਪੰਗਤਾਂ ਲਾ ਲੈਣੀਆਂ। ਸੋ ਦੋਵੇਂ ਪਾਸੇ, ਇੱਕ ਪਾਸੇ ਨਾ ਹੋ ਜਾਇਓ, ਇੱਥੇ ਵੀ ਲੰਗਰ ਛਕਾਇਆ ਜਾਣਾ ਤੇ ਦੂਜੀ ਸਾਈਡ ਵੀ ਲੰਗਰ ਚੱਲੇਗਾ। ਬੜੇ ਆਰਾਮ ਦੇ ਨਾਲ, ਬੜੇ ਸਹਿਜ ਨਾਲ। ਮੈਂ ਤਿੰਨੇ ਦਿਨ ਹੀ ਲਗਾਤਾਰ ਬੇਨਤੀ ਕਰਦਾ ਨਾ, ਕਿਉਂਕਿ ਸਾਡੇ 'ਚ ਸਬਰ ਦੀ ਘਾਟ ਬੜੀ ਵੱਡੀ ਆ ਸਾਡੇ।
ਹਜ਼ੂਰੀ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ, ਦਸਮ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਥੇ ਜੋ ਗੁਰਮਤਿ ਸਮਾਗਮ ਹੋਇਆ 21, 22, 23, 3 ਦਿਨਾਂ, ਕੀ ਕਹਿਣਾ?
ਪ੍ਰੋਗਰਾਮ ਹੈ ਅੱਜ ਦਾ ਦਿਨ ਜਿਹੜਾ ਤਾਂ ਬਹੁਤ ਵੱਡਾ ਹੈ, ਕਿਉਂਕਿ ਅੱਜ ਦੇ ਦਿਨ ਸਾਡੇ ਸ਼ਹੀਦਾਂ ਦੇ ਨਾਇਕ ਭਗਤ ਸਿੰਘ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਫਾਂਸੀ ਦਿੱਤੀ ਗਈ ਸੀ ਔਰ ਉਹ ਸਾਡੇ ਕੌਮ ਦੇ ਹੀਰੇ ਨੇ, ਸਾਡੇ ਦੇਸ਼ ਦੇ ਹੀਰੇ ਨੇ। ਔਰ ਅੱਜ ਦਾ ਜੋ ਇਹ ਪ੍ਰੋਗਰਾਮ ਸਰਬ ਸਾਂਝਾ ਵੈਲਫੇਅਰ ਕਲੱਬ ਸੁਸਾਇਟੀ ਬਣੀ ਹੈ, ਖਾਸ ਕਰਕੇ ਵਾਰਡ ਨੰਬਰ 17, 9 ਦੇ ਸੰਬੰਧੀ, ਔਰ ਇਹ ਹਰ ਸਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਖੰਡ ਪਾਠ ਰਖਾਉਂਦੇ ਨੇ। 3 ਦਿਨ ਲਗਾਤਾਰ ਪ੍ਰੋਗਰਾਮ ਚੱਲਦਾ ਹੈ। ਕੀਰਤਨ ਦਾ, ਲੰਗਰ ਦਾ ਪ੍ਰਬੰਧ ਆਮ ਸੰਗਤਾਂ ਲਈ ਕੀਤਾ ਜਾਂਦਾ ਹੈ। ਸੋ ਅੱਜ ਉਹਦੇ ਸੰਬੰਧ ਦੇ ਵਿੱਚ ਜਿਹੜਾ ਅਖੰਡ ਪਾਠ ਸਾਹਿਬ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਔਰ ਕੀਰਤਨੀ ਜਥੇ ਜੋ ਬਾਹਰ ਤੋਂ ਆਏ ਹੋਏ ਸਨ, ਉਹਨਾਂ ਨੇ ਵੈਰਾਗਮਈ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ। ਔਰ ਇਹ ਜਿਹੜੀ ਨੌਜਵਾਨ ਸਭਾ ਬਣੀ ਵੀ ਹੈ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਾਡਾ ਜਿਹੜਾ ਨੌਜਵਾਨ ਹੈ, ਯੂਥ ਹੈ, ਇਹ ਨਸ਼ਿਆਂ ਵਿੱਚ ਗਰਕਿਆ ਪਿਆ ਔਰ ਇਹ ਵਧਾਈ ਦੇ ਪਾਤਰ ਹੈ, ਕਿਉਂਕਿ ਇਹ ਹਰ ਸਾਲ ਹੀ ਇਹ ਪ੍ਰੋਗਰਾਮ ਕਰਾਉਂਦੇ ਨੇ। ਔਰ ਮੈਂ ਅੱਜ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਸਟੇਜ ਤੋਂ ਵੀ ਇਸ ਪ੍ਰੋਗਰਾਮ ਨੂੰ ਹੋਰ ਵੱਡਾ ਕਰਨ ਦੀ ਖਾਤਰ ਆਪਾਂ ਦਾਣਾ ਮੰਡੀ ਵਿੱਚ ਜਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਜਾਂ ਜਿੱਥੇ ਵੀ ਇਹ ਸਹੀ ਸਮਝਣਗੇ, ਕਿਉਂਕਿ ਇਹਨੂੰ ਆਪਾਂ ਸ਼ਹਿਰ ਦੇ ਪੱਧਰ ਤੇ ਲੈ ਕੇ ਜਾਈਏ। ਸੋ ਇਹ ਵਧਾਈ ਦੇ ਪਾਤਰ ਨੇ। ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ, ਉਹ ਜਿੱਥੇ ਸਾਨੂੰ ਗੁਰੂ ਘਰ ਨਾਲ ਜੋੜਦੇ ਨੇ, ਸਾਡੀ ਆਤਮਾ ਨੂੰ ਝੰਜੋੜਦੇ ਨੇ ਬਈ ਅਸੀਂ ਮਨੁੱਖ ਇੱਥੇ ਆਇਆ ਕੀ ਲੈਣ ਹੈ, ਕਰਨਾ ਕੀ ਹੈ, ਸੱਚਾ ਸੁੱਚਾ ਕੰਮ ਕੀ ਹੈ, ਉਹਦੇ ਵੱਲ ਸਾਨੂੰ ਪ੍ਰੇਰਿਆ ਜਾਂਦਾ ਹੈ। ਇਹਦੇ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਔਰ ਆਪਸ ਵਿੱਚ ਜਿਹੜਾ ਪ੍ਰੇਮ ਪਿਆਰ ਆ ਵੱਧਦਾ ਹੈ, ਇੱਕ ਦੂਜੇ ਨਾਲ ਰੰਜਿਸ਼ਬਾਜੀ ਹੈ ਜਿਹੜੀ ਉਹ ਘਟਦੀ ਹੈ। ਇਹੋ ਜਿਹੇ ਪ੍ਰੋਗਰਾਮ ਨੌਜਵਾਨਾਂ ਵੱਲੋਂ ਕਰਾਉਣੇ ਸ਼ਲਾਘਾਯੋਗ ਕਦਮ ਹੈ ਔਰ ਮੈਂ ਆਪਣੇ ਵੱਲੋਂ ਸ਼ਹਿਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੌਜਵਾਨਾਂ ਨੂੰ, ਪੂਰੀ ਕਮੇਟੀ ਨੂੰ, ਇਹਨਾਂ ਦੇ ਸਰਪ੍ਰਸਤ ਰਣਜੀਤ ਸਿੰਘ ਵਡੇਰਾ ਔਰ ਸਾਰੇ ਹੀ ਸਾਥੀਆਂ ਨੂੰ ਨਮਨ ਕਰਦਾ, ਵਧਾਈ ਦਿੰਦਾ ਔਰ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇਹ ਇਹੋ ਜਿਹੇ ਪ੍ਰੋਗਰਾਮ ਵੱਧ ਚੜ੍ਹ ਕੇ ਕਰਾਉਂਦੇ ਰਹਿਣ, ਕਿਉਂਕਿ ਅੱਜ ਖੂਨਦਾਨ ਦਾ ਵੀ ਕੈਂਪ ਜਿਹੜਾ ਇਹਨਾਂ ਨੇ ਲਾਇਆ। ਸੋ ਇਹ ਪ੍ਰੋਗਰਾਮ ਨੂੰ ਹੋਰ ਵਿਸ਼ਾਲ ਤੇ ਵੱਡਾ ਕੀਤਾ ਜਾਵੇ ਤਾਂ ਜੋ ਜਿਹੜਾ ਸਾਡੇ ਕੋਟਕਪੂਰੇ ਦਾ ਨਾਮ ਇਲਾਕੇ ਦਾ ਉਹ ਉੱਚਾ ਹੋ ਸਕੇ। ਬਹੁਤ ਧੰਨਵਾਦ।
ਠੀਕ।